ਜੀ।
ਸਰ, ਅੱਜ ਫਿਰ Aman Arora ਮੈਦਾਨ ਚ ਉਤਾਰਿਆ। Aman Arora ਪਤਾ ਕੌਣ ਹੈ ਸਰ? ਉਹ ਕਹਿ ਲਓ ਕਿ ਰਵਾਇਤੀ ਕਾਂਗਰਸੀ ਸੀਗੇ ਕਿਸੇ ਟਾਈਮ।
ਹੂੰ।
ਭਗਵਾਨ ਦਾਸ ਅਰੋੜਾ ਜੀ ਉਹਨਾਂ ਦੇ ਟੱਬਰ ਚੋਂ ਨੇ।
ਜੀ।
ਠੀਕ ਹੈ ਜੀ।
ਹੂੰ।
ਤੇ ਇਹ ਕਾਂਗਰਸੀ ਰਹੇ ਆ ਰਵਾਇਤੀ। ਦੀਪਾ ਜੀ ਹੁਣ ਤੇ ਮੈਨੂੰ ਲੱਗਦਾ ਅਕਾਲੀ ਦਲ ਚ ਆ ਗਏ ਨੇ। ਤੇ ਉਹ ਇਹ ਸਾਲਾ ਭਣਵਈਆ, ਪਰਸਨਲੀ ਤੁਹਾਨੂੰ ਪਤਾ ਇਹਨਾਂ ਦਾ ਅਦਾਲਤੀ ਡਿਸਪਿਊਟ ਵੀ ਬਹੁਤ ਚੱਲਿਆ ਸੀਗਾ। ਸਰ, Aman Arora ਨੂੰ ਮੈਦਾਨ ਚ ਉਤਾਰਿਆ ਗਿਆ, ਪੁਰਾਣੇ ਕਾਂਗਰਸੀ ਨੂੰ, ਸਾਬਕਾ ਕਾਂਗਰਸੀ ਨੂੰ।
ਜੀ।
ਉਸ ਪ੍ਰੈਸ ਕਾਨਫਰੰਸ ਨੂੰ ਧਿਆਨ ਨਾਲ ਸੁਣੋ ਅੱਜ।
ਹੂੰ।
ਉਹਨਾਂ ਨੇ ਇੱਕ ਚਿੱਠੀ ਜਿਹੜੀ ਮਤਲਬ ਕਿ ਅੱਜ ਤੋਂ ਕੋਈ 14 ਕੁ ਸਾਲ ਪਹਿਲਾਂ ਅਮਰਿੰਦਰ ਸਿੰਘ ਨੇ ਉਸ ਵੇਲੇ ਲਿਖੀ ਸੀ, ਜਦੋਂ Pratap Singh Bajwa ਨੂੰ ਪ੍ਰਧਾਨ ਬਣਾ ਦਿੱਤਾ ਗਿਆ ਸੀ।
ਹੂੰ।
ਉਦੋਂ ਅਸੀਂ ਮਤਲਬ ਕਿ ਪ੍ਰਿੰਟ ਮੀਡੀਆ 'ਚ ਹੁੰਦੇ ਸੀ।
ਜੀ।
ਤੇ ਉਹ ਇੱਕ ਚਿੱਠੀ ਗੁਪਤ ਚਿੱਠੀ ਸੀ। ਕਾਹਦੀ ਗੁਪਤ ਸੀ? ਖੁਦ ਕੈਪਟਨ ਅਮਰਿੰਦਰ ਸਿੰਘ ਨੇ HT ਨੂੰ ਲੀਕ ਕਰਤੀ ਸੀ ਉਹ ਹਿੰਦੁਸਤਾਨ ਟਾਈਮਜ਼ 'ਚ ਉਹ ਚਿੱਠੀ ਛਪ ਗਈ ਸੀਗੀ।
ਹੂੰ। ਜੀ। ਜੀ ਜੀ।
ਲੋ, ਮੈਂ ਤੁਹਾਨੂੰ ਕਹਾਣੀ ਵੀ ਦੱਸ ਦੇਣਾ ਸਾਰੀ।
ਹੂੰ।
ਉਹ ਕੌਨਫੀਡੈਂਸ਼ੀਅਲ ਚਿੱਠੀ ਕਾਹਦੀ ਰਹਿ ਗਈ?
ਜੀ ਜੀ।
ਖੁਦ ਹੀ ਪੇਪਰ ਨੂੰ ਲੀਕ ਕਰ ਦਿੱਤੀ ਗਈ ਸੀਗੀ। ਉਹਦੇ ਬਾਅਦ ਉਸ ਚਿੱਠੀ ਦੇ ਵਿੱਚ ਅਮਰਿੰਦਰ ਸਿੰਘ ਨੇ ਇਹਨਾਂ ਦੇ ਪਿਛੋਕੜ ਦਾ ਹਵਾਲਾ ਦਿੱਤਾ ਜਾਂ ਮਤਲਬ ਕਿ ਬਾਰਡਰ ਪਾਰ ਸਮਗਲਰਾਂ ਦੇ ਨਾਲ ਸੰਪਰਕ ਵਗੈਰਾ ਦੇ ਸਾਰੇ ਹਵਾਲੇ ਜਿਹੜੇ ਇਸ ਵੇਲੇ ਕਹਿ ਲਓ ਕਿ ਬਹੁਤ ਚਰਚਿਤ ਨੇ, ਜਿਨ੍ਹਾਂ ਤੇ ਸਿਆਸੀ ਭੇੜ ਹੋ ਰਿਹਾ।
ਜੀ। ਹੂੰ।
ਤਾਂ ਬਾਜਵਾ ਸਾਹਿਬ ਨੇ ਆਖਿਆ ਸੀਗਾ ਕਿ Aman Arora ਹੁਣ ਬਿਲੋ ਦੀ ਬੈਲਟ ਜਾ ਰਿਹਾ, ਮਤਲਬ ਕਿ ਉਸ ਚਿੱਠੀ ਦਾ ਜਿਹਦੇ 'ਚ ਕੋਈ ਤੱਥ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਤੰਤ ਨਹੀਂ, ਉਹਦਾ ਹਵਾਲਾ ਦੇ ਰਿਹਾ, ਜਦ ਕਿ ਉਹ ਚਿੱਠੀ ਤਾਂ ਹੈਗੀ ਆ ਨਾ, ਇਹ ਤੇ ਮੰਨਣਾ ਪਊਗਾ।
ਹੂੰ। ਹੈਗੀ ਹੈ, ਐਗਜ਼ਿਸਟ ਕਰਦੀ ਜੀ।
ਤਾਂ ਕੈਪਟਨ ਅਮਰਿੰਦਰ ਸਿੰਘ ਉਸ ਵੇਲੇ ਇਹਨੂੰ ਗੱਦੀਓਂ ਲਾਹੁਣਾ ਚਾਹੁੰਦਾ ਸੀ ਬਾਜਵਾ ਨੂੰ।
ਹੂੰ।
ਤਾਂ ਇਹ ਇਹਨਾਂ ਦੀ ਆਪਸ 'ਚ ਕਸ਼ਮਕਸ਼ ਸੀ। ਉਹ ਚਿੱਠੀ ਜਿਹੜੀ ਉਹ ਮੈਨੂੰ ਅੱਜ ਵੀ ਯਾਦ ਹੈ ਕਿ ਅੰਗਰੇਜ਼ੀ ਅਖਬਾਰ 'ਚ ਲੀਕ ਹੋਈ ਸੀਗੀ।
ਕੀ ਬਾਤ।
ਹੁਣ ਹੋਇਆ ਕੀ ਆ ਕਿ ਉਹ ਕੁਝ ਕੁ ਚੀਜ਼ਾਂ ਨੂੰ ਕਹਿ ਲਓ ਕਿ ਢੱਕ ਕੇ ਲੈ ਗਏ ਨੇ ਪਿੱਛੇ।
ਹੂੰ।
ਉਹ ਕਹਿੰਦੇ ਆ ਕਿ ਇੱਕ ਅੱਤਵਾਦੀ ਹੁੰਦਾ ਸੀ ਮਨਜੀਤ ਸਿੰਘ ਕਾਦੀਆਂ, ਤੁਹਾਡੇ ਇਲਾਕੇ ਦਾ,
ਹੂੰ। ਜੀ।
ਉਹਦੇ ਨਾਲ ਦੱਸੋ ਕੀ ਸੰਬੰਧ ਸੀ? ਇੱਕ ਧਮਾਕੇ ਖੇਜ਼ ਸਮੱਗਰੀ ਨਾਲ ਭਰੀ ਕਾਰ 23 ਨੰਬਰ ਕੋਠੀ 'ਚ ਖੜੀ ਰਹੀ ਸੀ।
ਹੂੰ।
ਉਸ ਕਾਰ ਦੇ ਨਿਸ਼ਾਨੇ ਤੇ ਕਿਹੜੇ-ਕਿਹੜੇ ਕਾਂਗਰਸੀ ਸੀ?
ਹੂੰ।
ਫਿਰ ਜਦੋਂ ਮਨਜੀਤ ਸਿੰਘ ਕਾਦੀਆਂ ਨੂੰ ਚੁੱਕਿਆ ਗਿਆ, ਦਿੱਲੀ 'ਚ ਇੰਟਰੋਗੇਸ਼ਨ ਹੋਈ, ਨਾਮ ਕਿਹਦੇ ਕਿਹਦੇ ਆਏ?
ਹੂੰ।
ਦੋ ਬੰਦੇ ਜਿਹੜੇ ਚੁੱਕੇ ਗਏ, ਲੀੜੇ ਲੁਹਾ ਕੇ ਪੁਲਿਸ ਨੇ ਉਹਨਾਂ ਦੀ ਸੇਵਾ ਕੀਤੀ।
ਜੀ।
ਫਿਰ ਬਾਅਦ ਚ ਬੇਅੰਤ ਸਿੰਘ ਨੂੰ ਲੈ ਕੇ ਕਾਂਗਰਸ ਹਾਈ ਕਮਾਂਡ ਕੋਲ ਉਸ ਮੁੱਦੇ ਨੂੰ ਛੁਪਾਉਣ ਕੌਣ ਗਿਆ? ਜੇ ਤੁਹਾਨੂੰ ਯਾਦ ਹੈ ਤਾਂ ਠੀਕ, ਨਹੀਂ ਤੇ ਮੈਂ ਦੱਸਾਂ ਸਾਰਾ ਕੁਝ।
ਕੀ ਬਾਤ ਹੈ, ਕਿੱਧਰੋਂ ਕਿੱਧਰ ਕਹਾਣੀ ਉਲਝ ਗਈ।
ਇਹ ਕਹਾਣੀ ਹੁਣ ਹੋ ਗਈ ਸਿਆਸੀ, ਜਿਵੇਂ ਹੀ ਇਹਨਾਂ ਨੂੰ ਲੱਗਿਆ, ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ Aman Arora ਨੂੰ ਮੈਦਾਨ ਚ ਉਤਾਰਿਆ ਗਿਆ, ਜਿਹੜੇ ਕਿ ਕਾਂਗਰਸੀ ਮਾਮਲਿਆਂ ਦੇ ਮਾਹਰ ਆ, ਉਹ ਕਿਉਂਕਿ ਰਹੇ ਕਾਂਗਰਸੀ ਆ।
ਹੂੰ। ਜੀ। ਹੂੰ ਹੂੰ। ਜੀ ਜੀ।
ਉਹਨਾਂ ਨੇ ਹੁਣ ਇਹ ਸਾਰੇ ਜਿਹੜੇ ਕਹਿ ਲਓ ਕਿ ਦੱਬੇ ਮੁਰਦੇ ਸੀ ਉਹ ਪੁੱਟ ਪੁੱਟ ਲਏ।
ਹੂੰ।
ਤੇ ਹੋਰ Pratap Singh Bajwa ਨੂੰ ਪੈ ਗਿਆ ਹੋਰ ਘੇਰਾ, ਹੁਣ ਬੋਲਣਾ ਪਊ।
ਟਰੈਕ ਹੀ ਬਦਲ ਗਿਆ ਗੱਲ ਦਾ।
ਉਧਰੋਂ ਅਦਾਲਤ ਨੇ ਉਹਨਾਂ ਦੇ ਬਿਆਨਾਤ ਵਗੈਰਾ ਜਿਹੜੇ ਸੀਮਤ ਕਰ ਦਿੱਤੇ ਆ, ਤੇ ਦੂਸਰੇ ਪਾਸੇ Aman Arora ਨੇ ਕੱਛ ਚੋਂ ਮੂੰਗਲੀ ਕੱਢ ਦਿੱਤੀ ਆ।
ਹੂੰ। ਜੀ।
ਹੁਣ ਹੁਣ ਫਸ ਗਿਆ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਵੇਂ ਹੀ ਮਾਈਲੇਜ ਮਿਲਣੀ ਸਟਾਰਟ ਹੋਈ ਕਾਂਗਰਸ ਨੂੰ, FIR ਤੇ ਖਤਰਾ ਹੋ ਗਿਆ ਕਿ FIR ਜਿਹੜੀ ਹੈ ਹੋ ਸਕਦਾ ਰੱਦ ਹੋ ਜਾਵੇ। ਮੈਂ ਨਹੀਂ ਕਹਿੰਦਾ ਕਿ ਰੱਦ ਹੋਵੇਗੀ, ਹੋ ਸਕਦਾ ਹੈ।
ਜੀ। ਹੂੰ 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 ਹੂੰ
ਤੇ ਇਧਰੋਂ ਜਿਵੇਂ ਇਹਨਾਂ ਨੂੰ ਲੱਗਿਆ ਕਿ ਸੰਗਠਨਾਤਮਕ ਤੌਰ ਤੇ ਕਾਂਗਰਸ ਮਜ਼ਬੂਤ ਹੋ ਰਹੀ ਹੈ, ਤਾਂ ਫਿਰ ਗਈ ਗੱਲ 90 ਤੋਂ, ਗਈ ਗੱਲ 90 ਤੋਂ।
ਜੀ, ਫਿਰ ਮਸਲਾ ਸ਼ਿਫਟ ਹੋ ਗਿਆ ਦੂਜੇ ਪਾਸੇ।
ਹਾਂ, ਗੱਲ ਕੱਲ 91 ਜਾਂ 92 ਦੀ ਹੋਣੀ ਆ, ਬਸ ਉਹ 91 92 ਵਾਲੀ ਗੱਲ ਸੀਗੀ ਜਿਹੜੀ ਉੱਥੋਂ ਸ਼ੁਰੂ ਕੀਤੀ ਆ।
ਹੂੰ।
ਤਾਂ ਉਹ ਚੈਲੰਜ ਦੇ ਦਿੱਤਾ Aman Arora ਨੇ ਕਿ ਬਾਜਵਾ, ਤੁਹਾਡਾ ਸਮਾਂ ਤੁਹਾਡਾ ਦਿਨ, ਆਓ ਮੀਡੀਆ 'ਚ, ਜੇ ਉਧੇੜ ਕੇ ਨਾ ਰੱਖ ਦਿੱਤਾ Aman Arora ਨਾ ਆਖਿਓ।
ਹੂੰ। <laughs> ਕਿਆ ਬਾਤ ਹੈ ਜੀ, ਕਿਆ ਬਾਤ ਹੈ। ਬਹੁਤ ਸਾਰੇ ਦੋਸਤ ਜੁੜ ਚੁੱਕੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਸਵਾਗਤ, ਬਹੁਤ ਬਹੁਤ ਸ਼ੁਕਰੀਆ। ਥੋੜ੍ਹੇ ਜਿਹੇ ਕਮੈਂਟ ਮੈਂ ਘੱਟ ਤਾਂ ਪੜ੍ਹਦਾ ਭਾਈ, ਗਰਮੀ ਬਹੁਤ ਹੈ ਤੇ ਲਾਈਟ ਦੀ ਦਿੱਕਤ ਹੁੰਦੀ ਹੈ, ਇਸ ਕਰਕੇ ਨਾ ਸਾਨੂੰ ਇਹ ਹੁੰਦਾ ਕਿ ਇਨਫੋਰਮੇਸ਼ਨ ਖਬਰਾਂ ਤੁਹਾਡੇ ਨਾਲ ਸਾਂਝੀਆਂ ਹੋ ਜਾਣ, ਇਸ ਕਰਕੇ ਥੋੜ੍ਹੇ ਜਿਹੇ ਕਮੈਂਟ ਅਸੀਂ ਘੱਟ ਲੈਂਦੇ ਹਾਂ, ਪਰ ਇਹ ਜਲਦੀ ਆਪਾਂ ਇੱਥੇ ਵਾਪਸ ਆ ਜਾਣਾ। ਸਰਬਜੀਤ ਸਿੰਘ ਜੀ ਕਹਿ ਰਹੇ ਨੇ ਕਿ ਸਭ ਕੁਝ ਸਰਕਾਰ ਦੀ ਤੇ ਬਾਜਵਾ ਸਾਹਿਬ ਦੀ ਕਹਿੰਦੇ ਮਿਲੀ ਭੁਗਤ ਹੈ, ਕਹਿੰਦੇ ਬਿਆਨ ਆਇਆ, ਮੀਟਿੰਗ ਜਿਹੜੀ ਕਾਫੀ ਪਹਿਲਾਂ ਹੋ ਚੁੱਕੀ ਹੈ ਕਹਿੰਦੇ ਸੰਜੇ ਸਿੰਘ ਤੇ ਬਾਜਵਾ ਵਾਲੀ। ਤੇ ਖੈਰ ਭਾਈ, ਇਸ ਮੀਟਿੰਗ ਬਾਰੇ ਤੇ ਆਪਣੀ ਗੱਲਬਾਤ ਹੋ ਗਈ ਹੈ। ਮਿੰਟੂ ਜੀ, ਆਪਾਂ ਨਾ ਸਿਆਸਤ ਵੱਲ ਤੇ ਖਾਸ ਕਰਕੇ ਕਾਂਗਰਸ ਵੱਲ ਫਿਰ ਮੁੜ ਕੇ ਆਉਣੇ ਆ, ਪਰ ਇੱਕ ਮਿੱਤਰ ਦਾ ਵਿੱਚ ਕਮੈਂਟ ਸੀ ਕਿ